ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਖੇੜੀ ਚਹਿਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਬਹੁਤ ਹੀ ਸੋਹਣੀ ਝੋਟੀ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਬੱਬੂ ਹੈ ਜੀ।
ਠੀਕ ਹੈ ਜੀ, ਪਿੰਡ?
ਪਿੰਡ ਖੇੜੀ ਚਹਿਲਾਂ ਜੀ।
ਹਾਂਜੀ।
ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ ਜੀ। ਤੇ ਝੋਟੀ ਬਾਰੇ ਦੱਸੋ ਜੀ ਆਪਣੀ, ਕਿਹਦੀ ਝੋਟੀ ਹੈ, ਕੱਟੀ ਹੈ ਜੀ ਆਪਣੀ ਇਹ?
ਇਹ ਆਪ M29 ਦੀ ਹੈ ਜੀ।
ਹਾਂਜੀ।
ਇਹਦੇ ਮਗਰ ਗੋਪੀ ਬੰਨ ਦੀ ਕੱਟੀ ਹੈ ਜੀ।
ਗੋਪੀ ਬੰਨ ਦੀ। ਕਿੰਨਵੇਂ ਸੂਏ ਸੂਈ ਆ ਵੀਰ ਇਹ?
ਇਹ ਪਹਿਲਣ ਹੈ ਜੀ ਇਹ।
ਪਹਿਲਣ, ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ 2 ਦਿਨ ਹੋ ਗਏ ਜੀ ਸੂਈ ਨੂੰ।
ਠੀਕ ਹੈ ਜੀ। ਰੇਟ ਭਰਾ?
ਰੇਟ ਤਾਂ ਫੋਨ ਤੇ ਕਰਾਂਗੇ ਜੀ।
ਤੋਰ ਦੋ ਭਰਾ। ਲੋ ਭਰਾ, ਚੈੱਕ ਕਰ ਸਕਦੇ ਹੋ, ਕੱਟੀ ਬਹੁਤ ਸੋਹਣੀ ਹੈ। ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ। ਥਣ ਲੇਵਾ ਤੁਹਾਨੂੰ ਦਿਖਾਉਣੇ, ਨਾਲ ਤੋਰਾ ਤਾਰਾ ਦਿਖਾਉਣੇ ਆ ਤੇ ਬਾਅਦ ਤੁਹਾਨੂੰ ਦਿਖਾਉਣੇ ਆ ਕੱਟੀ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਫੇਸ ਕੁਆਲਿਟੀ ਤੇ ਪਿੱਠ ਪੁੜਾ। ਠੀਕ ਹੈ ਜੀ। ਲਓ ਜੀ।
ਅਰੇ ਜਾ ਕੁੜੀਏ।
ਲਓ ਜੀ, ਥੋੜਾ ਕੱਟੀ ਦਾ ਕਰਦੀ ਆ। ਲਓ ਜੀ। ਤੋਰ ਲਓ, ਤੋਰ ਮਾੜਾ ਜਿਹਾ। ਲਓ ਜੀ, ਰੋਕ ਲਓ ਮਾੜਾ ਜਿਹਾ। ਲੇਵਾ ਦਾ ਅੰਦਾਜ਼ਾ ਲਾ ਸਕਦੇ ਭਰਾ, ਪਿੱਠ ਪੁੜਾ ਦੇਖ ਸਕਦੇ ਹੋ। ਲਓ ਜੀ, ਚੈੱਕ ਕਰ ਸਕਦੇ ਹੋ। ਲੇਵਾ ਲੂਵਾ ਬਹੁਤ ਸੋਹਣਾ ਲੱਗਿਆ ਥਣ, ਪੀੜ੍ਹੀ ਦੇ ਪਾਵਾ ਵਾਂਗੂ ਚਾਰੇ ਖੁੱਲੇ ਥਣ ਲੱਗੇ ਬਾਈ। ਦੇਖੋ, ਬਹੁਤ ਸੋਹਣਾ ਥਣ ਆ। ਲਓ ਜੀ, ਪਤਲੇ ਪਿੰਡੇ ਦੀ ਆ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਹਾਂਜੀ ਬਾਈ, ਕੱਟੀ ਆ ਜਾਓ ਜੀ, ਕੱਟੀ ਕੋਲ। ਕਿਹੜੇ ਦੱਸੇ, ਦੁਬਾਰੇ ਫਿਰ ਦੱਸ ਦਿਓ ਜੀ।
ਗੋਪੀ ਬੰਨ ਦੀ ਕੱਟੀ ਹੈ ਜੀ।
ਗੋਪੀ ਬੰਨ ਦੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ। ਲਓ ਜੀ, ਬਹੁਤ ਸੋਹਣੀ ਕੱਟੀ ਹੈ ਜੀ। ਦੇਖੋ ਜੀ, ਛੋਟੇ ਛੋਟੇ ਕੰਨ ਆ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਸੋਹਣੀ ਕੱਟੀ ਆ ਝੋਟੀ ਤੇ ਲਓ ਜੀ, ਕੱਟੀ ਬਹੁਤ ਸੋਹਣੀ ਆ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.